ਇਹੋ ਜਿਹਾ ਕੋਈ ਦਿਨ ਲੰਘਦਾ ਨਹੀਂ ਜਦੋਂ ਉਹਨਾਂ ਨੂੰ ਯਾਦ ਨਾ ਕੀਤਾ ਜਾਵੇ।
ਕੁਲਦੀਪ ਮਾਣਕ ਸਾਹਿਬ ਕੋਈ ਨਹੀਂ ਬਣ ਸਕਦਾ, ਹਜ਼ਾਰਾਂ ਕਲਾਕਾਰ ਆਈ ਜਾਣੇ, ਜਾਈ ਜਾਣੇ।
ਇਹ 14ਵੀਂ ਬਰਸੀ ਹੈ ਜੀ। ਮਤਲਬ ਇਹੋ ਜਿਹਾ ਕੋਈ ਦਿਨ ਲੰਘਦਾ ਨਹੀਂ ਜਦੋਂ ਉਹਨਾਂ ਨੂੰ ਯਾਦ ਨਾ ਕੀਤਾ ਜਾਵੇ। ਉਹ ਇਕੱਲੇ ਗਾਣਿਆਂ ਦੇ ਵਿੱਚ ਨਹੀਂ, ਮੇਰੇ ਰੂਹ ਦੇ ਵਿੱਚ ਆ। ਉਹ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਉਹਨਾਂ ਕੋਲੋਂ। ਯੁੱਧਵੀਰ ਮੈਨੂੰ ਕਹਿੰਦਾ ਹੁੰਦਾ ਵੀ ਇੰਨਾ ਪਿਆਰ ਮੈਨੂੰ ਵੀ ਨਹੀਂ ਮਿਲਿਆ ਜਿੰਨਾ ਭਾਜੀ ਤੁਹਾਨੂੰ ਮਿਲਿਆ। ਇਹ ਸ਼ਾਇਦ ਮੇਰਾ ਉਹ ਜਿਹੜਾ 4 ਸਾਲ ਦਾ ਜਸਵਿੰਦਰ ਆਪਣੇ ਚਾਚੇ ਦੇ ਮੋਢਿਆਂ 'ਤੇ ਬੈਠ ਕੇ ਪਹਿਲੀ ਵਾਰ ਦੁਰਗਾਪੁਰ ਦੇ ਵਿੱਚ ਉਸਤਾਦ ਜੀ ਨੂੰ ਸੁਣਿਆ ਅਤੇ ਉੱਥੋਂ ਸੁਪਨੇ ਲੈਣੇ ਸ਼ੁਰੂ ਕਰਤੇ ਅਤੇ ਅੱਜ 32 ਸਾਲ ਹੋ ਗਏ ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਥਾਪੜੇ ਨਾਲ ਹੀ ਆ। ਭਾਵੇਂ ਉਹ ਸਰੀਰਕ ਤੌਰ 'ਤੇ ਸਾਡੇ ਨਾਲ ਨਹੀਂ ਹੈ, ਉਹਨਾਂ ਨਾਲ ਅਸੀਂ ਗੱਲਾਂ ਨਹੀਂ ਕਰ ਸਕਦੇ, ਪੈਰੀਂ ਹੱਥ ਨਹੀਂ ਲਾ ਸਕਦੇ, ਜੱਫੀ ਨਹੀਂ ਪਾ ਸਕਦੇ, ਗਾਲਾਂ ਨਹੀਂ ਖਾ ਸਕਦੇ ਉਹਨਾਂ ਤੋਂ, ਲੇਕਿਨ ਰੋਜ਼ ਜ਼ਿਕਰ ਹੁੰਦਾ, ਕੋਈ ਨਾ ਕੋਈ ਗੱਲ ਇਹੋ ਜਿਹੀ ਹੋਣੀ ਹੈ ਜਿੱਥੇ ਕਹਿਣਾ ਵੀ ਇੱਦਾਂ ਉਸਤਾਦ ਜੀ ਕਹਿੰਦੇ ਸੀ।
ਜੱਜੀ, ਲਾਸਟ Song ਸੀਗਾ ਤੁਹਾਡਾ ਮਹਾਰਾਜਾ, ਜੋ ਕਿ ਉਹ ਗਾ ਵੀ ਨਹੀਂ ਸਕਦੇ ਸੀ, ਤਾਂ ਵੀ ਤੁਸੀਂ ਉਹਨਾਂ ਨੂੰ ਨਾਲ ਸਕਰੀਨ ਤੇ ਲਿਆਂਦਾ, ਬਹੁਤ ਸੁਪਰ ਡੁਪਰ ਹਿੱਟ ਗਿਆ ਮਾਣਕ ਸਾਹਿਬ ਦਾ।
ਹਾਂਜੀ ਬਿਲਕੁਲ ਜੀ, ਉਹ ਜੋ ਮੇਰੇ ਲਈ ਮਤਲਬ ਉਹ ਸਭ ਤੋਂ ਕਹਿ ਲਓ ਵੀ ਵੱਡੀ ਐਲਬਮ ਆ, ਸਭ ਤੋਂ ਪ੍ਰੈਸ਼ੀਅਸ ਐਲਬਮ ਆ, ਮੇਰੇ ਲਈ ਮਾਸਟਰਪੀਸ ਆ, ਕਿਉਂਕਿ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਪੂਰੀ ਐਲਬਮ ਦੇ ਵਿੱਚ ਉਹਨਾਂ ਨੇ 7-7 8-8 ਘੰਟੇ ਜਦੋਂ ਜੋਏ ਅਤੁਲ ਦੇ ਸਟੂਡੀਓ ਦੇ ਵਿੱਚ ਅਸੀਂ ਰਿਕਾਰਡਿੰਗ ਕਰਦੇ ਸੀ, ਉਹਨਾਂ ਦੇ ਡੈਡ ਵੀ ਮੇਰੇ ਕੋਲ ਆਏ, ਕਹਿੰਦੇ ਯਾਰ ਮੈਂ ਇਸ ਬੰਦੇ ਨੂੰ ਜਵਾਨੀ ਵਿੱਚ ਦੇਖਿਆ, ਇਹ 15-20 ਮਿੰਟ ਤੋਂ ਵੱਧ ਸਟੂਡੀਓ ਨਹੀਂ ਰਿਹਾ, ਤੇਰੇ ਨਾਲ ਕੀ ਆ?
ਉਹ ਕਿਵੇਂ ਸੀਗਾ ਤੁਹਾਡਾ?
ਮੈਂ ਕਿਹਾ ਸ਼ਾਇਦ ਉਹ 4 ਸਾਲ ਦੇ ਜਸਵਿੰਦਰ ਦੀ ਤਪੱਸਿਆ ਸਮਝ ਲਓ। ਸੋ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਐਲਬਮ ਦੇ ਦੌਰਾਨ ਹੀ ਯੁੱਧਵੀਰ ਬਿਮਾਰ ਹੋਇਆ ਸੀ, ਉਹ ਜਿਹੜਾ ਸੀ ਉਹ ਹੁਕਮ ਗਾਣਾ ਸ਼ੂਟ ਕੀਤਾ, ਉਹ ਯੁੱਧਵੀਰ ਕੋਮਾ ਤੋਂ ਬਾਹਰ ਨਿਕਲ ਕੇ ਵੀਡੀਓ ਉਹ ਸ਼ੂਟ ਹੋਈ ਆ। ਸੋ ਬਹੁਤ ਹਾਂਜੀ, ਪਹਿਲਾਂ ਕੋਮਾ 'ਚ ਸੀ, ਗਾਣਾ ਪਹਿਲਾਂ ਗਾਇਆ ਉਹਨੇ, ਵੀਡੀਓ ਬਾਅਦ ਦੇ ਵਿੱਚ ਬਣੀ ਆ।
ਉਹ ਮਤਲਬ ਪਹਿਲਾਂ ਕੋਮਾ 'ਚ
ਸੋ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ ਉਸ ਐਲਬਮ ਦੇ ਨਾਲ। ਉਹ ਇਕੱਲੀ ਐਲਬਮ ਨਹੀਂ ਮੇਰੇ ਲਈ, ਮਤਲਬ ਉਹ ਜ਼ਿੰਦਗੀ ਦਾ ਇੱਕ ਕਹਿ ਲਓ ਇੱਕ ਉਹ ਹਿੱਸਾ, ਇੱਕ ਉਹ ਸਟੋਰੀ ਆ ਜਿਹੜੀ ਮੈਂ ਲੋਕਾਂ ਨੂੰ ਦੱਸ ਸਕਦਾ। ਦੇਖੋ ਯੁੱਧਵੀਰ ਤਾਂ ਬਹੁਤ ਹਿੱਟ ਆ, ਹਿੱਟ ਸੀ, ਹਿੱਟ ਰਹੂਗਾ, ਅਤੇ ਉਹ ਤਾਂ ਮਾਲਕ ਦੀ ਕਿਰਪਾ ਆ ਵੀ ਜਿੱਥੇ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਵੀ 0% ਬਚਣ ਦੇ ਚਾਂਸ ਆ, ਅੱਜ ਸਟੇਜਾਂ ਲਾ ਰਿਹਾ ਅਤੇ ਹੁਣ ਫਿਊਚਰ ਦੇ ਵਿੱਚ ਉਹਦੇ ਗਾਣੇ ਵੀ ਕਰ ਰਹੇ ਆ। ਜਿਹੜਾ ਮਾਣਕ ਅਫੀਸ਼ੀਅਲ ਜੀ YouTube channel ਆ, ਉਹਦੇ ਉੱਤੇ ਮੇਰੇ ਵੀ ਗਾਣੇ ਹੋਣਗੇ। ਵੱਡਾ ਵੀਰ ਆ ਮੇਰਾ, ਮੈਨੂੰ ਉਸਤਾਦ ਜੀ ਨੇ ਕਿਹਾ ਸੀ ਜਦੋਂ ਮੈਂ ਮਿਲਣ ਆਉਂਦਾ ਹੁੰਦਾ ਸੀ ਨਾ, ਮੈਂ ਬੈਲ ਪਹਿਲਾਂ ਮਾਰਨਾ, ਕੁਦਰਤੀ ਗੱਲ ਹੈ ਬਾਹਰਲੇ ਹਿਸਾਬ ਨਾਲ ਵੀ ਪਹਿਲਾਂ ਬੈਲ ਮਾਰਨੀ ਹੈ। ਉਹ ਕਹਿੰਦੇ ਹੁੰਦੇ ਸੀ ਆ ਕੀ ਟਿਉਂ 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 ਕਰਦਾ ਰਹਿੰਦਾ ਇੱਥੇ ਦਰਵਾਜ਼ੇ 'ਚ ਲੱਤ ਮਾਰ ਕੇ ਆਇਆ ਕਰ, ਵੱਡਾ ਮੁੰਡਾ। ਸੋ ਮੈਨੂੰ ਇਹ ਮਾਣ ਵਾਲੀ ਸਤਿਕਾਰ ਵਾਲੀ ਗੱਲ ਆ ਕਿ ਉਹਨਾਂ ਨੇ ਮੈਨੂੰ ਇੰਨਾ ਉੱਚਾ ਦਰਜਾ ਦਿੱਤਾ ਆਪਣੇ ਵੱਡੇ ਪੁੱਤ ਦਾ। ਸੋ ਮੇਰਾ ਇਹ ਫਰਜ਼ ਹੀ ਬਣਦਾ ਵੀ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਸੀ, ਹਮੇਸ਼ਾ ਰਹੂੰਗਾ।
ਮੈਂ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਹਾਂਜੀ।
ਜਿੰਨਾ ਦੁੱਖ ਉਹਨਾਂ ਦਾ ਹੋਇਆ, ਉਹ ਸ਼ਾਇਦ ਹੀ ਕਿਸੇ ਨੂੰ ਹੋਵੇ ਜਿੰਨਾ ਮੈਨੂੰ ਹੋਇਆ। ਮੈਂ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਆਪਣੇ ਆਪ ਨੂੰ ਇਵੇਂ ਹੀ ਸਮਝਦਾ ਕਿ ਜੈਜ਼ੀ ਭਾਈ ਆਪ ਖੁਦ ਇਸ, ਮੈਂ ਤਾਂ ਇਹੀ ਸਮਝਦਾ ਕਿ ਖੁਸ਼ਕਿਸਮਤ ਮੌਕੇ 'ਤੇ ਗੁਰਦੁਆਰਾ ਸਾਹਿਬ 'ਚ ਪਹੁੰਚੇ ਨੇ।
ਹਾਂ,
ਇਸ ਤੋਂ ਵੱਡੀ ਤਾਂ ਮੈਂ ਤਕਦੀਰ ਆਪਣੇ ਆਪ ਦੀ ਸਮਝਦਾ ਹੀ ਨਹੀਂ।
ਗੁਰਮੀਤ ਜੀ, ਤੁਸੀਂ ਅੱਜ ਇੱਥੇ ਬਰਸੀ ਤੇ ਪਹੁੰਚੇ, 14ਵੀਂ ਬਰਸੀ ਹੈ ਕੁਲਦੀਪ ਮਾਣਕ ਜੀ ਦੀ। ਸਭ ਤੋਂ ਵੱਧ ਕਲੀਆਂ ਜਿਹੜੀਆਂ ਕੁਲਦੀਪ ਮਾਣਕ ਤੋਂ ਬਾਅਦ ਤੁਸੀਂ ਗਾਈਆਂ, ਕੀ ਕਹਿਣਾ ਚਾਹੁੰਦੇ?
PTC Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਮੀਤ ਮੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14ਵੀਂ ਬਰਸੀ ਸ੍ਰੀ ਕੁਲਦੀਪ ਮਾਣਕ ਸਾਹਿਬ ਜੀ ਦੀ ਅੱਜ ਮਨਾ ਰਹੇ ਹਾਂ। ਬਹੁਤ ਸਾਰੇ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚੇ ਆ। ਕਰਮਾਂ ਭਾਗਾਂ ਵਾਲੇ ਅਸੀਂ ਵੀ ਜਿਹੜਾ ਅੱਜ ਉਹਨਾਂ ਨੂੰ ਫੇਰ ਯਾਦ ਕਰ ਰਹੇ ਹਾਂ। ਲੋਕ ਗਾਥਾਵਾਂ, ਕਲੀਆਂ, ਕਿੱਸੇ, ਲੋਕ ਗੀਤ, ਧਾਰਮਿਕ ਜਿਹੜੀਆਂ ਬਹੁਤ ਸਾਰੀਆਂ ਵਾਰਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਲੈ ਕੇ ਉਹਨਾਂ ਨੇ ਗਾਈਆਂ। 55 ਕੈਸਟਾਂ ਜਿਹੜੀਆਂ ਸਿੱਖ ਇਤਿਹਾਸ ਦੀਆਂ ਉਹਨਾਂ ਨੇ ਧਾਰਮਿਕ ਗਾਈਆਂ। ਸੋ ਬਹੁਤ ਰਿਣੀ ਆ ਮਾਣਕ ਸਾਹਿਬ ਦੇ ਪਰਿਵਾਰ ਦੇ, ਮਾਣਕ ਸਾਹਿਬ ਨੂੰ ਚਾਹਣ ਵਾਲਿਆਂ ਦੇ, ਜਿੰਨੇ ਵੀ ਇੱਥੇ ਮੀਡੀਆ ਪਹੁੰਚਿਆ ਉਹਦੇ ਵੀ ਤਹਿ ਦਿਲੋਂ ਰਿਣੀ ਆ। ਤੇ ਮੈਂ ਵੀ ਕਰਮਾਂ ਵਾਲਾ, ਬਾਪੂ ਦੇਵ ਥਰੀਕੇ ਵਾਲਾ ਜੀ ਦੀਆਂ ਲਿਖੀਆਂ ਹੋਈਆਂ 30 ਤੋਂ 35 ਜਿਹੜੀਆਂ ਵਾਰਾਂ ਮੇਰੇ ਹਿੱਸੇ ਆਈਆਂ, ਜਿਹਦੇ ਵਿੱਚ ਦੁੱਲਾ ਭੱਟੀ, ਜਿਉਣਾ ਮੋੜ, ਸ਼ੀਰੀ ਫਰਿਆਦ, ਮਹਾਰਾਣੀ ਜਿੰਦਾ, ਸ਼ਾਮੋ ਨਾਰ, ਲੂਣਾ ਪੂਰਨਾ, ਰਾਣੀ ਸੁੰਦਰਾਂ ਤੇ ਅਰਜਨ ਵੈਲੀ ਨੇ ਪੱਬ ਜੋੜ ਕੇ ਗੜਾਸੀ ਮਾਰੀ, ਜਿਹੜਾ ਕਿ
ਠੀਕ। ਮੀਰ ਸਾਹਿਬ, ਇੱਕ ਗਾਣਾ ਤੁਹਾਡਾ ਸੀਗਾ ਦੇਵ ਥਰੀਕੇ ਵਾਲੇ ਦਾ, ਐਨੀਮਲ ਫਿਲਮ ਦੇ ਵਿੱਚ ਅਰਜਨ ਵੈਲੀ ਜਿਹੜਾ ਚੋਰੀ ਹੋਇਆ ਸੀ, ਬੌਬੀ ਦਿਓਲ ਨੇ ਦੀ ਫਿਲਮ ਸੀਗੀ ਸ਼ਾਇਦ, ਉਹ ਤੁਹਾਡਾ ਗੀਤ ਹੀ ਚੋਰੀ ਹੋਇਆ ਸੀਗਾ ਜੀ?
ਜੀ ਬਿਲਕੁਲ ਜੀ, ਮੈਂ ਤਾਂ ਕਹੂੰਗਾ ਦੇਵ ਥਰੀਕੇ ਵਾਲਾ ਜੀ ਦਾ ਲਿਖਿਆ ਹੋਇਆ ਗੀਤ ਚੋਰੀ ਹੋਇਆ ਸੀ। ਲਿਰਿਕਸ ਵੀ ਉਹਨਾਂ ਨੇ ਕੱਢ ਕੇ ਆਪਣਾ ਨਾਂ ਪਾ ਲਿਆ। ਤੇ ਚਲੋ, ਗਾਣੇ ਦਾ ਨਾਂ ਸੀ ਅਰਜਨ ਵੈਲੀ ਤੇ ਐਨੀਮਲ ਫਿਲਮ ਵਿੱਚ ਆਇਆ 2015 ਚ, ਉਹ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਸੀ।
ਕੀ ਨਾਮ ਸੀ ਗਾਣੇ ਦਾ? ਹੂੰ
ਦੇਵ ਥਰੀਕਿਆਂ ਵਾਲਾ ਜੀ ਦਾ ਜਿਹੜਾ ਉਹ ਲਿਖਿਆ ਹੋਇਆ ਸੀ, ਲਖਵਿੰਦਰ ਪਰਮਿੰਦਰ ਜੀ ਨੇ ਇਹਦੀ ਡੇਵੀਏਟ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜੀ ਸ਼ੂਟਿੰਗ ਕੀਤੀ ਸੀਗੀ ਤੇ ਕੇ ਐਂਟਰਟੇਨਰਸ ਦੇ ਵੱਲੋਂ ਗੁਰਧਿਆਨ ਸਿੰਘ ਖਰੋੜ ਹੋਣਾ ਵੱਲੋਂ ਰਿਲੀਜ਼ ਕੀਤਾ ਗਿਆ ਸੀ ਪਟਿਆਲੇ ਦੀ ਕੰਪਨੀ ਵੱਲੋਂ।
ਹੂੰ ਹੁਣ ਤੁਸੀਂ ਮਾਣਕ ਦੀ ਬਰਸੀ ਦੇ ਉੱਤੇ ਪਹੁੰਚੇ ਹੋ, ਕਿਵੇਂ ਲੱਗਦਾ ਕਿ ਹਾਂ ਵੀ ਇੱਕ ਕੁਲਦੀਪ ਮਾਣਕ ਕਲੀਆਂ ਦਾ ਬਾਦਸ਼ਾਹ, ਤੇ ਉਸ ਤੋਂ ਬਾਅਦ ਤੁਹਾਡੇ ਹਿੱਸੇ ਵੀ ਕਾਫੀ ਕਲੀਆਂ ਆਈਆਂ?
ਦੇਖੋ, ਬਾਦਸ਼ਾਹ ਤਾਂ ਬਾਦਸ਼ਾਹ ਹੁੰਦਾ, ਕੁਲਦੀਪ ਮਾਣਕ ਸਾਹਿਬ ਕੋਈ ਨਹੀਂ ਬਣ ਸਕਦਾ। ਹਜ਼ਾਰਾਂ ਕਲਾਕਾਰ ਆਈ ਜਾਣੇ ਜਾਈ ਜਾਣੇ। ਬਹੁਤ ਵੱਡੀ ਆਵਾਜ਼ ਸੀ, ਬਹੁਤ ਸੁਰੀਲੀ ਆਵਾਜ਼ ਸੀ, ਬਹੁਤ ਬੁਲੰਦ ਆਵਾਜ਼ ਸੀ। ਮਾਣਕ ਸਾਹਿਬ ਵਾਸਤੇ ਜਿੰਨੇ ਵੀ ਚੰਗੇ ਵੱਡੇ ਸ਼ਬਦ ਬੋਲ ਲਈਏ ਉਹ ਥੋੜ੍ਹੇ ਆ। ਮੈਂ ਇਹੀ ਸਮਝਦਾ ਕਿ ਮੈਂ ਕਰਮਾਂ ਭਾਗਾਂ ਵਾਲਾ ਜਿਹੜਾ ਮੈਨੂੰ ਮਾਣਕ ਸਾਹਿਬ ਦੇ ਚਰਨਾਂ ਦੇ ਨਾਲ ਜੋੜਿਆ ਜਾ ਰਿਹਾ, ਉਹਨਾਂ ਦੇ ਪਰਿਵਾਰ ਨਾਲ ਜੋੜਿਆ ਜਾ ਰਿਹਾ। ਤੇ ਸਭ ਤੋਂ ਵੱਡਾ ਆਸ਼ੀਰਵਾਦ ਬਾਪੂ ਦੇਵ ਥਰੀਕਿਆਂ ਵਾਲਾ ਜੀ ਦਾ, ਬੀਬੀ ਸਰਬਜੀਤ ਕੌਰ ਮਾਣਕ ਜੀ ਤੇ ਯੁੱਧਵੀਰ ਮਾਣਕ ਜੀ, ਸਾਰਾ ਮਾਣਕ ਪਰਿਵਾਰ, ਜਿੰਨੇ ਵੀ ਸ਼ਾਗਿਰਦ ਆ, ਸਾਰਿਆਂ ਵੱਲੋਂ ਬਹੁਤ ਸਾਰੀ ਸਪੋਰਟ ਮਿਲ ਰਹੀ ਆ, ਬਹੁਤ ਸਾਰਾ ਪਿਆਰ ਮਿਲ ਰਿਹਾ।
ਅੱਜ ਕਿਹੜੇ ਕਿਹੜੇ ਇੱਥੇ ਕਲਾਕਾਰ, ਰਾਈਟਰ ਪਹੁੰਚੇ, ਸੈਲੀਬ੍ਰਿਟੀ ਕਾਫੀ ਪਹੁੰਚੇ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਵੱਡੇ ਭਾਜੀ ਜੈਜੀ ਵੀ ਪਹੁੰਚੇ ਹੋਏ ਆ, ਯੁੱਧਵੀਰ ਮਾਣਕ ਜੀ ਖੁਦ ਉਹਨਾਂ ਦੇ ਬੇਟੇ ਮੌਜੂਦ ਆ, ਹੈਰੀ ਮਾਣਕ ਜੀ ਹੁਣੀ, ਸੁਰਜੀਤ ਮਾਣਕ ਜੀ, ਦਲੇਰ ਪੰਜਾਬੀ ਜੀ ਹੁਣੀ ਹਜੇ ਦਰਸ਼ਨ ਨਹੀਂ ਦਿੱਤੇ, ਉਹ ਵੀ ਮੇਰਾ ਖਿਆਲ ਕਿ ਰੁਝੇਵੇਂ ਵਿੱਚ ਹੋਣਗੇ, ਉਹ ਵੀ ਆ ਜਾਣਗੇ। ਬਹੁਤ ਸਾਰੇ ਨਾਲ ਬੂਟਾ ਮੁਹੰਮਦ ਜੀ ਹੁਣੀ ਪਹੁੰਚੇ ਹੋਏ ਆ ਤੇ ਹੋਰ ਵੀ ਬਹੁਤ ਸਾਰੇ ਗਾਇਕ। ਹੁਣ ਐਡਾ ਵੱਡਾ ਇਕੱਠ ਆ, ਕਈ ਵਾਰੀ ਸਾਰਿਆਂ ਨੂੰ ਮਿਲਿਆ ਵੀ ਨਹੀਂ ਜਾ ਸਕਦਾ।